ਦੁਰਗੇਸ਼ ਜੀ, ਨਾਲ ਹੋ ਜਾਓ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸਿਮਰਨਜੀਤ ਸਿੰਘ ਢਿੱਲੋਂ ਜਿੰਦਾਬਾਦ! ਸਰਦਾਰ ਸ਼ਰਨਜੀਤ ਸਿੰਘ ਢਿੱਲੋਂ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਬੋਲੇ ਸੋ ਨਿਹਾਲ।
ਇਸ ਵਾਰੀ ਇੱਧਰ ਦੇਖੋ। ਓਕੇ ਜੀ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਦੁਰਗੇਸ਼ ਡੀਸੀ
ਜਿੰਦਾਬਾਦ!
ਬੈਠੋ ਭਾਈ, ਬੈਠੋ। ਰਾਹੁਲ, ਆਜੋ ਜੀ।
ਔਰ ਡੀਸੀ ਸਾਹਿਬ, ਇੱਕ ਸਵਾਲ ਸੀਗਾ ਤੁਹਾਡੇ ਨਾਲ ਵੀ ਜਿਸ ਤਰ੍ਹਾਂ ਜੋਲੀ ਭਾਜੀ ਹੈਗੇ ਆ, ਉਹ ਤੁਸੀਂ ਵੀ ਦਿਨ ਰਾਤ ਤੁਸੀਂ ਵਿਚਰਦੇ ਰਹੇ ਆ, ਆਮ ਆਦਮੀ ਪਾਰਟੀ ਦੀ ਤੁਸੀਂ ਬਹੁਤ ਸੇਵਾਵਾਂ ਨਿਭਾਈਆਂ। ਅਸੀਂ ਸੋਸ਼ਲ ਮੀਡੀਆ ਤੇ ਵੀ ਦੇਖਦੇ ਰਹੇ ਆ, ਤੇ ਉਹ ਇਸ ਤਰ੍ਹਾਂ ਕੀ ਹੋਇਆ ਕਿ ਆਮ ਪਾਰਟੀ ਛੱਡ ਕੇ ਤੁਸੀਂ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਏ?
ਭਾਜੀ, ਪਹਿਲੀ ਗੱਲ ਤਾਂ ਜਦੋਂ ਅੱਧੀ ਰਾਤ ਨੂੰ ਫੋਨ ਕਰੋ, ਮੇਰੇ ਲਈ ਮੇਰੀ ਨਿਗਾਹ 'ਚ ਇੱਕੋ ਹੀ ਸ਼ਖਸ ਸੀ ਜੋ ਕਿ ਮੈਂ ਅੱਜ ਤੱਕ ਨਹੀਂ ਦੇਖਿਆ ਐਵੇਂ ਜਿਹੀ ਨਿਮਰਤਾ ਹੋਵੇ, ਐਵੇਂ ਜਿਹਾ ਭਾਈਚਾਰਾ ਹੋਵੇ, ਐਵੇਂ ਜਿਹਾ ਪਿਆਰ ਹੋਵੇ ਹਰੇਕ ਲਈ। ਸਭ ਕੁਝ ਹੋਣ ਤੋਂ ਬਾਅਦ ਮੈਂ 1:40 ਤੇ ਫੋਨ ਕੀਤਾ ਸੀ। ਇੱਕ ਵਾਰੀ ਮੇਰਾ ਕੋਈ ਫਰੈਂਡ ਸੀਗਾ, ਫਸ ਗਿਆ ਸੀ, ਇਹਨਾਂ ਨੇ ਫੋਨ ਨਹੀਂ ਚੱਕਿਆ। ਮੈਂ ਵੀਰੇ ਨੂੰ ਫੋਨ ਕੀਤਾ, ਜਾਂ ਮਾਨਿਓ ਖੜੇ ਨੇ ਮੇਰੇ ਭਾਈ। ਮੈਂ ਕਿਹਾ ਭਾਈ ਭੁੱਲ ਚੁੱਕ ਮਾਫ, ਮੈਂ ਕਿਹਾ ਮੇਰਾ ਭਰਾ ਇੱਦਾਂ ਦੀ ਗੱਲ ਹੈ। ਕਹਿੰਦੇ, ਮੈਂ ਕਿਹਾ ਡੀਸੀ ਸਪੀਕਰ ਔਨ ਕਰ, ਜੇ ਗੱਲ ਕਰਦਾ ਉਹ ਕੁਛ ਗੱਲ ਕਰੇ ਮੇਰੇ ਨਾਲ, ਮੌਕੇ ਤੇ ਜਿਹੜੇ ਆਈਓ ਅਫਸਰ ਨੇ, ਨਹੀਂ ਤਾਂ ਮੈਨੂੰ ਅੱਧਾ ਘੰਟਾ ਦੇ ਰਾਜੇ, ਮੈਂ ਜਿਵੇਂ ਜਿਵੇਂ ਮੈਂ ਅੱਧੇ ਘੰਟੇ ਤੱਕ ਉਹ ਥਾਣੇ ਪਹੁੰਚ ਗਿਆ। ਉਹ ਗੱਲ ਰਾਤ 1:40 ਤੇ ਵੀਰੇ ਨੇ ਕਹੀ ਸੀ। ਉਹ ਮੈਨੂੰ ਤੱਕ ਪ੍ਰਭਾਵਿਤ ਕਰਕੇ ਦੂਜੇ ਜਿਹੜੇ ਕੰਮ ਹੋਏ ਸੀ, ਉਹ ਕੰਮ ਉੱਥੇ ਹੀ ਠੱਪ ਹੋਏ। ਤੁਸੀਂ ਇਹਨਾਂ ਨੂੰ ਕੋਈ ਕੰਮ ਕਹਿ ਦਿਓ, ਸੱਪ ਸੁੱਕ ਜਾਂਦਾ, ਮਰ ਜਾਂਦੇ ਨੇ। ਜਿਹੜਾ ਹਾਂ ਇਹਨਾਂ ਦੇ ਜਿਹੜੇ ਸਗੇ ਨੇ, ਉਹ ਉਹਨਾਂ ਲਈ ਕੰਮ ਆ, ਬਾਕੀ ਜਿਹੜੇ ਹੋਰ ਪਬਲਿਕ ਨੇ ਜਿਹੜੇ, ਉਹ ਤਾਂ ਸਿਰਫ ਵੋਟਾਂ ਵੇਲੇ ਯਾਦ ਆਣਗੇ। ਇਹਨਾਂ ਨੇ ਆ ਪਿੱਛੇ ਕਵਾੜੀ ਮੁਹੱਲੇ 'ਚ ਰਵਿਦਾਸ ਮਹਾਰਾਜ ਜੀ ਦਾ ਕਿਹਾ ਸੀ ਕਿ ਬਣਵਾਵਾਂਗੇ, ਕਿੱਥੇ ਵੀ ਨਹੀਂ ਆਏ। ਕੋਈ ਕੰਮ A to Z ਨਹੀਂ ਕੀਤਾ, ਸਿਰਫ ਇਹਨਾਂ ਨੇ ਵਾਅਦੇ, ਝੂਠੇ ਵਾਅਦੇ, ਟੋਟਲੀ ਟੋਟਲ ਕਰਪਸ਼ਨ ਵਧਿਆ ਹੋਇਆ। ਮੈਂ ਕੀ ਗਿਣਾਵਾਂ, ਕਿਹੜੇ ਕਿਹੜੇ ਪਾਸੇ, ਕਿਹੜੇ ਕਿਹੜੇ ਪਾਸੇ, ਕਿੱਥੇ ਹਿੱਸਾ, ਕਿੱਥੇ ਕੀ ਆ, ਸਭ ਤੁਹਾਨੂੰ ਪਤਾ ਹੀ ਭਾਈ, ਕਰਵਾਓ ਇਨਕੁਆਇਰੀ, ਪਤਾ ਲੱਗਣਾ।
ਸਰ, ਇੱਕ ਸਵਾਲ।
ਅੱਜ ਸਭ ਤੋਂ ਪਹਿਲਾਂ ਤਾਂ ਸ਼੍ਰੋਮਣੀ ਅਕਾਲੀ ਦਲ ਲਈ ਬੜੀ ਖੁਸ਼ੀ ਦੀ ਗੱਲ ਹੈ, ਬੜਾ ਵਧੀਆ ਸਮਾਂ ਹੈ ਕਿ ਅੱਜ ਸਾਡਾ ਭਰਾ ਦੁਰਗੇਸ਼ ਡੀਸੀ ਆਮ ਆਦਮੀ ਪਾਰਟੀ ਨੂੰ ਛੱਡ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਿਹਾ ਸਮੁੱਚੀ ਟੀਮ ਦੇ ਨਾਲ। ਜਦੋਂ ਇਹੋ ਜਿਹੇ ਜੁਝਾਰੂ ਵੀਰ ਪਾਰਟੀ ਨਾਲ ਜੁੜਦੇ ਨੇ, ਖਾਸ ਕਰਕੇ ਉਹ ਬੰਦੇ ਜਿਹੜੇ ਲੋਕਾਂ ਦੇ ਕੰਮ ਵੀ ਕਰਾਉਂਦੇ ਨੇ, ਲੋਕਾਂ ਨਾਲ ਖੜਦੇ ਵੀ ਹੈ, ਜੇ ਕਿਸੇ ਨੂੰ ਕੋਈ ਮੁਸੀਬਤ ਹੁੰਦੀ ਹੈ ਉਹਨਾਂ ਲਈ ਲੜਦੇ ਵੀ ਹੈ, ਉਹਨਾਂ ਲਈ ਅੜਦੇ ਵੀ ਨੇ। ਇਹ ਦੁਰਗੇਸ਼ ਉਹਨਾਂ ਚੋਂ ਹੈ। ਮੈਂ ਹੁਣ ਦਾ ਨਹੀਂ, ਮੈਂ ਬੜੇ ਲੰਬੇ ਸਮੇਂ ਤੋਂ ਇਹਨਾਂ ਦੀ ਵਰਕਿੰਗ ਦੇਖ ਰਿਹਾ। ਬੜਾ ਹੀ ਜੁਝਾਰੂ, ਮਿਹਨਤੀ ਤੇ ਬਹੁਤ ਹੀ ਕੰਮ ਆਉਣ ਵਾਲਾ ਬੰਦਾ, ਜਿਹੜਾ ਜਿਹਦੇ ਨਾਲ ਖੜ ਗਿਆ ਤਾਂ ਖੜ ਗਿਆ। ਉਹ ਬੰਦਾ ਜੋ ਅੱਜ ਪਾਰਟੀ ਦੇ ਨਾਲ, ਸ਼੍ਰੋਮਣੀ ਅਕਾਲੀ ਦਲ ਨਾਲ ਜੁੜਿਆ, ਸਾਨੂੰ ਬੜਾ ਹੌਸਲਾ ਮਿਲਿਆ।
ਮਾੜੀ ਕਿਸਮਤ, ਬਦਕਿਸਮਤ ਮੈਂ ਉਹਨਾਂ ਪਾਰਟੀਆਂ ਦੀ ਕਹਿੰਦਾ ਜਿਨ੍ਹਾਂ ਨੂੰ ਇਹੋ ਜਿਹੇ ਬੰਦੇ ਸਾਂਭੇ ਨਹੀਂ ਜਾਂਦੇ। ਜਿਹੜੇ ਇਹੋ ਜਿਹੇ ਬੰਦੇ ਜਦੋਂ ਛੱਡ ਕੇ ਜਾਂਦੇ ਆ, ਨੁਕਸਾਨ ਉਹਨਾਂ ਪਾਰਟੀਆਂ ਦਾ ਹੁੰਦਾ। ਸੋ ਅੱਜ ਸਾਡੇ ਸਾਰੇ ਲਈ, ਸਾਡੀ ਸਮੁੱਚੀ ਟੀਮ ਲਈ ਬੜੀ ਵੱਡੀ ਘੜੀ ਹੈ। ਸਾਡੇ ਜੋ ਕੈਂਡੀਡੇਟ ਨੇ ਸਰਦਾਰ ਅਰਵਿੰਦਰ ਸਿੰਘ ਜੌਲੀ ਵਾਰਡ ਨੰਬਰ 24 ਤੋਂ, ਤੇ ਜਿਹੜੇ ਆਸ਼ੂ ਆ, ਇਹਨਾਂ ਦੇ ਮਦਰ ਆਪਣਾ ਗੁਰਜੀਤ ਕੌਰ ਰਾਣੀ ਜੀ, ਉਹ ਵੀ ਇੱਥੇ ਪਹੁੰਚੇ ਹੋਏ ਨੇ 23 ਨੰਬਰ ਵਾਰਡ ਚੋਂ। ਸੋ ਸਾਡੇ ਸਾਰਿਆਂ ਵੱਲੋਂ ਅਸੀਂ ਦੁਰਗੇਸ਼ ਡੀਸੀ ਨੂੰ ਅਸੀਂ welcome ਕਰਦੇ ਹਾਂ ਤੇ ਜੋ ਡੀਸੀ ਵਰਗਾ ਜੋ ਇੱਕ ਰੋਹਬ ਆ, ਉਹ ਇਸ ਬੰਦੇ ਦਾ, ਮੈਨੂੰ ਉਮੀਦ ਹੈ ਕਿ ਇਸੇ ਤਰ੍ਹਾਂ ਨਾਲ ਲੋਕਾਂ ਦਾ ਕੰਮ ਕਰਾਉਣਗੇ ਤੇ ਸ਼੍ਰੋਮਣੀ ਅਕਾਲੀ ਦਲ ਦਾ ਜੋ ਪਰਿਵਾਰ ਹੈ ਉਹ ਹੋਰ ਅੱਗੇ ਵਧੂਗਾ ਤੇ ਅਸੀਂ ਇਕੱਠੇ ਹੋ ਕੇ ਜਿੰਨਾ ਵੱਧ ਤੋਂ ਵੱਧ ਹੋ ਸਕੇ ਲੋਕਾਂ ਦੀ ਸੇਵਾ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਇਕੱਠੇ ਹੋ ਕੇ ਕਰਾਂਗੇ।
ਸਰ, ਮੁੱਦੇ ਕੀ ਕੀ ਹੈਗੇ ਸਰ?
ਦੇਖੋ ਜੀ, ਮੁੱਦੇ ਤਾਂ ਜਿਹੜੇ ਮੈਨੂੰ ਦੱਸਣ ਦੀ ਲੋੜ ਨਹੀਂ, ਤੁਸੀਂ ਪ੍ਰੈਸ ਵਾਲੇ ਵੀਰ ਬੈਠੇ ਹੋ, ਜਿੰਨਾ ਤੁਹਾਨੂੰ ਪਤਾ ਮੁੱਦਿਆਂ ਦਾ, ਓਨਾ ਦਾ ਸ਼ਾਇਦ ਕਿਸੇ ਨੂੰ ਨਹੀਂ ਪਤਾ ਹੋਣਾ। ਅੱਜ ਦੇ ਸਮੇਂ ਦੇ ਵਿੱਚ ਜਿਹੜੇ ਨਾਅਰੇ ਦੇ ਨਾਲ ਇਹ ਪਾਰਟੀ ਆਈ ਸੀ, ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਸੀ ਸਾਨੂੰ ਇੱਕ ਮੌਕਾ ਦੇ ਦਿਓ। ਇੱਕ ਮੌਕਾ ਦੇ ਕੇ ਸਰਕਾਰ ਉਹਨਾਂ ਨੇ ਬਣਾ ਲਈ ਤੇ ਨਾਅਰਾ ਦਿੱਤਾ ਸੀ ਬਦਲਾਅ ਦਾ, ਵੀ ਅਸੀਂ ਇਹੋ ਜਿਹਾ ਬਦਲਾਅ ਲੈ ਕੇ ਆਵਾਂਗੇ ਤੁਸੀਂ ਸੋਚਿਆ ਨਹੀਂ ਹੋਊਗਾ, ਤੇ ਲੋਕਾਂ ਨੇ ਵਾਕਈ ਨਹੀਂ ਸੋਚਿਆ ਜੋ ਅੱਜ ਲੋਕਾਂ ਨਾਲ ਹੋ ਰਿਹਾ। ਮੈਂ ਤੁਹਾਨੂੰ ਪ੍ਰੈਸ ਵਾਲੇ ਵੀਰਾਂ ਨੂੰ ਪੁੱਛਦਾ, ਮੈਂ ਹਲਕਾ ਸਾਹਨੇਵਾਲ ਦੇ ਵੀਰਾਂ ਨੂੰ ਪੁੱਛਦਾ ਵੀ ਤੁਸੀਂ ਦੇਖੋ, ਜਦੋਂ ਦੀ ਇਹ ਸਰਕਾਰ ਆਈ ਹੈ, ਇਹ ਕੋਈ ਤਾਂ ਕੰਮ ਗਿਣਾ ਦੇਣ ਵੀ ਜਿਹੜਾ ਇਹਨਾਂ ਨੇ ਕਿਹਾ ਸੀ ਤੇ ਪੂਰਾ ਕੀਤਾ। ਜਿੱਥੋਂ ਸ਼੍ਰੋਮਣੀ ਅਕਾਲੀ ਦਲ ਕੰਮ ਛੱਡ ਕੇ ਗਿਆ ਸੀ, ਅੱਜ ਉਹ ਸਾਰਾ ਕੰਮ ਉੱਥੇ ਹੀ। ਪਹਿਲਾਂ ਤਾਂ 5 ਸਾਲ ਕਾਂਗਰਸ ਦੇ ਨਿਕਲੇ, 3 ਸਾਲ ਹੁਣ ਇਸ ਸਰਕਾਰ ਦੇ ਨਿਕਲਣ ਵਾਲੇ ਆ, ਹਲੇ ਤੱਕ ਇਹਨਾਂ ਨੇ ਡੱਕਾ ਦੂਹਰਾ ਨਹੀਂ ਕੀਤਾ। 2 ਸਾਲ ਰਹਿ ਗਏ ਪਿੱਛੇ, ਅਖੀਰਲੇ ਸਾਲ ਤੱਕ ਕਿਸੇ ਦੀ ਸਰਕਾਰ ਨਹੀਂ ਹੁੰਦੀ, ਅਖੀਰਲੇ ਸਾਲ ਤਾਂ ਆਪੋ ਧਾਪੀ ਪੈ ਜਾਂਦੀ ਹੈ, ਕਿਉਂਕਿ ਕੈਂਡੀਡੇਟ ਨੇ ਆਪਦੀ ਇਲੈਕਸ਼ਨ ਲੜਨੀ ਹੁੰਦੀ ਹੈ, ਅੱਗੇ ਇਲੈਕਸ਼ਨ ਦੀ ਨਹੀਂ ਹੁੰਦੀ ਹੈ। ਇੱਕ ਸਾਲ ਮੇਰੇ ਮੁਤਾਬਕ ਰਹਿ ਗਿਆ ਤੇ ਇਹ ਸਰਕਾਰ ਨੇ ਚਾਹੇ ਕੋਈ ਵਾਰਡਾਂ ਦੇ ਵਿੱਚ ਲਾ ਲਓ, ਚਾਹੇ ਪਿੰਡਾਂ 'ਚ ਲਾ ਲਓ, ਕਿਸੇ ਪਾਸੇ ਵੀ ਕੋਈ ਕੰਮ ਨਹੀਂ ਕੀਤਾ। ਸਾਰੇ ਲੋਕ ਕਰਪਸ਼ਨ ਤੋਂ ਤੰਗ ਨੇ। ਸਭ ਤੋਂ ਵੱਡੀ ਗੱਲ, ਜਿਹੜੇ ਤਹਿਸੀਲਾਂ ਦੇ ਵਿੱਚ ਜੋ ਕਰਪਸ਼ਨ ਹੈ, ਜੋ ਰੈਵਨਿਊ ਦਫ਼ਤਰਾਂ ਦੇ ਵਿੱਚ, ਜੋ ਜਾਣੀ ਕਿ ਸਾਰੇ ਪਾਸੇ, ਮੈਂ ਕਿਹਦੇ ਕਿੱਥੇ ਕਿੱਥੇ ਗਿਣਾਵਾਂ, ਹਰ ਪਾਸੇ ਬੁਰੀ ਹਾਲਤ ਹੈ। ਡਿਵੈਲਪਮੈਂਟ ਨਾਮ ਦੇ ਉੱਤੇ ਤੁਸੀਂ ਸੜਕਾਂ ਦਾ ਹਾਲ ਦੇਖ ਲਓ ਸਾਡੇ ਹਲਕੇ ਦੇ ਵਿੱਚ, ਵੀ ਜੇ ਕਿਸੇ ਜਗ੍ਹਾ ਤੇ ਕੋਈ ਪੈਚ ਵੀ ਕਿਸੇ ਨੇ ਲਾਇਆ ਹੋਵੇ। ਸੋ ਇਸ ਤਰ੍ਹਾਂ ਦੀ ਜੋ ਝੂਠੇ ਵਾਅਦੇ ਕਰਕੇ ਜੋ ਸਰਕਾਰ ਬਣੀ ਸੀ, ਅੱਜ ਹਰ ਵਰਗ, ਹਰ ਬੰਦਾ, ਹਰ ਇਨਸਾਨ ਠੱਗਿਆ ਹੋਇਆ ਮਹਿਸੂਸ ਕਰ ਰਿਹਾ। ਲੇਡੀਜ਼ ਉਦੋਂ ਜ਼ਿਆਦਾ ਠੱਗਿਆ ਮਹਿਸੂਸ ਕਰ ਰਹੀਆਂ। 1000 ਰੁਪਏ ਮਹੀਨਾ ਕਿਹਾ ਸੀ, ਆਹ ਦੇਖ ਲਓ ਹੁਣ ਕਾਰਪੋਰੇਸ਼ਨ ਦੀ ਇਲੈਕਸ਼ਨ ਵੀ ਆ ਗਈ। ਡਰਦੇ ਮਾਰੇ ਤਾਂ ਹੀ ਕਾਰਪੋਰੇਸ਼ਨ ਦੀ ਇਲੈਕਸ਼ਨ ਨਹੀਂ ਸੀ ਕਰਾ ਰਹੇ, ਪਤਾ ਵੀ ਹੁਣ ਲੇਡੀਜ਼ ਨੂੰ ਅਸੀਂ ਕੀ ਜਵਾਬ ਦੇਵਾਂਗੇ ਵੀ ਤੁਹਾਨੂੰ 1000 ਰੁਪਏ ਮਹੀਨਾ ਦੇਵਾਂਗੇ, ਮਿਲ ਗਿਆ ਕਿਸੇ ਨੂੰ?
ਕਿਸੇ ਨੂੰ ਵੀ ਕੁਝ ਨਹੀਂ ਮਿਲਿਆ। ਸੋ ਨੌਜਵਾਨ ਵੀਰਾਂ ਨੂੰ ਬੇਰੁਜ਼ਗਾਰੀ ਭੱਤਾ ਕਿਹਾ ਸੀ। ਮੈਂ ਕਿਹੜੇ ਕਿਹੜੇ ਵਾਅਦੇ ਕਰਾਂ, ਮੈਂ ਤੁਹਾਨੂੰ ਇਹਨਾਂ ਦਾ ਪੈਂਫਲੇਟ ਦਿਖਾ ਦੂੰ ਜੋ ਇਹਨਾਂ ਦੇ ਜਾਂ ਕੋਈ ਵਾਅਦਾ ਪੂਰਾ ਕੀਤਾ ਹੋਵੇ। ਇਹੀ ਕਾਰਨ ਆ ਅੱਜ ਲੋਕ ਇਹਨਾਂ ਤੋਂ ਟੁੱਟ ਟੁੱਟ ਕੇ ਪਾਸੇ ਜਾ ਰਹੇ ਨੇ। ਸੋ ਮੁੱਦੇ ਬਹੁਤ ਨੇ, ਮੁੱਦੇ ਅਸੀਂ ਇਲੈਕਸ਼ਨ ਦੇ ਵਿੱਚ ਵੀ ਰੱਖ ਰਹੇ ਹਾਂ। ਲੋਕ ਜਦੋਂ ਅਸੀਂ ਜਾਂਦੇ ਹਾਂ, ਲੋਕ ਇੱਕੋ ਗੱਲ ਕਹਿੰਦੇ ਜੀ, ਸਾਡੇ ਤੋਂ ਬਦਲਾਅ ਦੇ ਚੱਕਰ 'ਚ ਸਾਡੇ ਤੋਂ ਭੁੱਲ ਹੋ ਗਈ, ਅਸੀਂ ਦੁਬਾਰਾ ਫਿਰ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੇਖਣਾ ਚਾਹੁੰਦੇ ਹਾਂ। ਸੋ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣਨੀ ਹੈ। ਲੋਕਾਂ ਨੇ ਡਿਵੈਲਪਮੈਂਟ ਖਾਤਰ ਇਹ ਸਰਕਾਰ ਦੁਬਾਰਾ ਸ਼੍ਰੋਮਣੀ ਅਕਾਲੀ ਦਲ ਦੀ ਬਣਾਉਣੀ ਹੈ।
ਸਰ, ਪ੍ਰਚਾਰ ਵਾਸਤੇ ਸਿਰਫ ਆਪਣੇ ਮਿਲੇ ਹੈਗੇ 10 ਦਿਨ ਮਿਲੇ ਸਰਕਾਰ ਵੱਲੋਂ। ਤੁਸੀਂ ਇਹਨਾਂ 10 ਦਿਨਾਂ 'ਚ ਸਰ ਕਿਵੇਂ ਤੁਸੀਂ ਆਪਣਾ ਹੈਗਾ ਵੀ ਕਰੋਗੇ ਪ੍ਰਚਾਰ?
ਨਹੀਂ, ਦੇਖੋ, ਪ੍ਰਚਾਰ ਤਾਂ ਸਾਰਿਆਂ ਲਈ ਸਮਾਂ ਸੇਮ ਆ, ਇਕੱਲਾ ਇਹ ਨਹੀਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ, ਸਾਰੇ ਜਿਹੜੀਆਂ ਜਿੰਨੀਆਂ ਪਾਰਟੀਆਂ ਨੇ ਸਾਰਿਆਂ ਲਈ ਉਨਾ ਹੀ ਸਮਾਂ ਮਿਲਿਆ।
ਸਰ, ਲੱਗਦਾ ਨਹੀਂ ਹੈਗਾ ਸਰ ਟਾਈਮ ਬੜਾ ਘੱਟ ਹੈ?
ਟਾਈਮ ਤਾਂ ਘੱਟ ਹੈਗਾ ਜੀ, ਕਿਉਂਕਿ ਟਾਈਮ ਘੱਟ ਇਸ ਕਰਕੇ ਹੋਇਆ ਕਿਉਂਕਿ ਇਹ ਸਰਕਾਰ ਰਿਲਕਟੈਂਟ ਸੀ ਇਲੈਕਸ਼ਨ ਕਰਾਉਣ 'ਚ। ਇਹ ਸਰਕਾਰ ਇਲੈਕਸ਼ਨ ਕਰਾਉਣਾ ਹੀ ਨਹੀਂ ਸੀ ਚਾਹੁੰਦੀ। ਇਹਨਾਂ ਨੂੰ ਤਾਂ ਐ ਸੀ ਵੀ ਕਿਸੇ ਨਾ ਕਿਸੇ ਤਰੀਕੇ ਟਲੀ ਜਾਈਏ, ਟਲੀ ਜਾਈਏ, ਟਲੀ ਜਾਈਏ। ਤਾਂ ਹੀ ਹਾਈ ਕੋਰਟ ਤੱਕ ਮਸਲਾ, ਹਾਈ ਕੋਰਟ 'ਚ ਜਾ ਜਾ ਕੇ ਤਾਂ ਇਲੈਕਸ਼ਨਾਂ ਕਰਾਉਣੀਆਂ ਪੈ ਰਹੀਆਂ। ਤੁਸੀਂ ਦੇਖੋ, ਹਾਲਤ ਦੇਖੋ ਇਸ ਸਰਕਾਰ ਦੀ। ਪੰਚਾਇਤ ਇਲੈਕਸ਼ਨ ਹੋਈ ਤਾਂ ਉਹ ਹਾਈ ਕੋਰਟ ਜਾਣਾ ਪਿਆ, ਤਾਂ ਜਾ ਕੇ ਇਲੈਕਸ਼ਨ ਹੋਈ ਪੰਚਾਇਤਾਂ ਦੀ। ਹੁਣ ਜੋ ਕਾਰਪੋਰੇਸ਼ਨ ਦੀ ਇਲੈਕਸ਼ਨ ਆ, ਤਾਂ ਜਾ ਕੇ ਹਾਈ ਕੋਰਟ ਜਾਣਾ ਪਿਆ ਵੀ ਭਾਈ ਇਹ ਇਲੈਕਸ਼ਨ ਨਹੀਂ ਕਰਾਉਂਦੇ। ਸੁਪਰੀਮ ਕੋਰਟ ਤੱਕ ਕੇਸ ਜਾਂਦੇ ਆ। ਹੁਣ ਜਦੋਂ ਅਚਾਨਕ ਜਦੋਂ ਹਾਈ ਕੋਰਟ ਤੋਂ ਡਾਇਰੈਕਸ਼ਨ ਆ ਗਈ ਵੀ ਇੰਨੇ ਚਿਰ ਚ ਇਲੈਕਸ਼ਨ ਕਰਾਉਂਦੇ ਆ ਕਿ ਨਹੀਂ ਕਰਾਉਂਦੇ, ਜਦੋਂ ਬਾਂਹ ਮਚੋੜੀ ਤਾਂ ਇਲੈਕਸ਼ਨ ਅਨਾਉਂਸ ਕੀਤੀ ਹੈ। ਤੇ ਜਦੋਂ ਇਲੈਕਸ਼ਨ ਅਨਾਉਂਸ ਕੀਤੀ ਹੈ, ਮਸਾਂ ਹਫਤਾ 10 ਦਿਨ ਦਿੱਤੇ ਆ, ਉਹਦੇ ਵਿੱਚ ਹੁਣ ਲੋਕਾਂ ਨੂੰ ਕਿਹੜੇ ਕਿਹੜੇ ਬੰਦੇ ਨੂੰ ਇਹ ਪਤਾ ਸੀ ਵੀ ਲੋਕਾਂ 'ਚ ਇਹ ਜਾਣ ਤੋਂ ਡਰਦੇ ਸੀ। ਹੁਣ ਤਾਂ ਇਹਨਾਂ ਕੋਲੇ ਬਹਾਨਾ ਹੈਗਾ ਜੀ, ਸਾਡੇ ਕੋਲ ਸਮਾਂ ਘੱਟ ਸੀ ਤਾਂ ਅਸੀਂ ਹਰ ਘਰ ਨਹੀਂ ਖੜਕਾ ਸਕੇ, ਕੁੰਡਾ ਨਹੀਂ ਖੜਕਾ ਸਕੇ। ਅਸਲ ਮੁੱਦਾ ਇਹ ਆ ਵੀ ਲੋਕਾਂ ਤੱਕ ਜਾਣ ਤੋਂ ਡਰਦੇ ਸੀ ਵੀ ਜੇ ਅਸੀਂ ਜਾਵਾਂਗੇ ਲੋਕਾਂ ਨੇ ਸਾਨੂੰ ਕਹਿਣਾ ਤੁਸੀਂ ਕੀਤਾ ਕੀ ਹੈ। ਸੋ ਬੈਟਰ ਇਹ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਥੋੜ੍ਹੇ ਜਿਹਾ ਫੋਟੋ ਫੋਟੋ ਪਾ ਕੇ ਇਲੈਕਸ਼ਨ ਲੰਘਾ ਦਈਏ ਤੇ ਧੱਕਾ ਧੁੱਕਾ ਕਰਕੇ ਇਲੈਕਸ਼ਨ ਅਸੀਂ ਜਿੱਤ ਲਈਏ।
ਸਰ, ਕੀ ਲੱਗਦਾ ਕਿ ਜਿਹੜੇ ਆ ਆਪਣੇ ਆਮ ਆਦਮੀ ਪਾਰਟੀ ਨੇ ਦੋ ਸੀਟਾਂ ਆਪਣੇ ਘਰੇ ਦੇ ਦਿੱਤੀਆਂ ਨੇ?
ਹਾਂਜੀ।
ਦੋ ਸੀਟਾਂ ਕੌਂਸਲਰ ਦੀਆਂ ਆਪਣੇ ਘਰੇ ਦੇ ਦਿੱਤੀਆਂ ਨੇ, ਇੱਕ ਐਮਐਲਏ ਗੋਗੀ, ਦੂਸਰਾ ਆਪਣੇ ਸਿੱਧੂ ਸਾਹਿਬ, ਉਹਨਾਂ ਨੇ ਆਪਣੇ ਬੇਟੇ ਨੂੰ ਦਿੱਤੀ ਹੈ।
ਇਹ ਦੇਖੋ, ਉਹ ਤਾਂ ਉਹਨਾਂ ਦਾ ਆਪਦਾ ਮੁੱਦਾ, ਉਹ ਤਾਂ ਉਹਨਾਂ ਦਾ ਆਪਦਾ ਮੁੱਦਾ। ਮੈਂ ਤਾਂ ਇੱਕ ਗੱਲ ਕਹਿਣਾ ਵੀ ਜਿਨ੍ਹਾਂ ਵਰਕਰਾਂ ਨੂੰ ਉਹਨਾਂ ਨੇ ਕਿਹਾ ਸੀ ਵੀ ਅਸੀਂ ਤੁਹਾਨੂੰ ਟਿਕਟਾਂ ਦੇਵਾਂਗੇ, ਉਹਨਾਂ ਤੋਂ ਦਰੀਆਂ ਵਿਛਾਈਆਂ, ਉਹਨਾਂ ਤੋਂ ਬੋਰਡ ਲਵਾਏ, ਉਹਨਾਂ ਤੋਂ ਇੰਨਾ ਖਰਚਾ ਕਰਾਇਆ, ਅੱਜ ਉਹਨਾਂ ਨੂੰ ਟਿਕਟਾਂ ਕਿਉਂ ਦਿੱਤੀਆਂ?